ਮੇਰੇ ਹਵਾਲੇ ਕਰ ਦੇ। ਤੇ ਪੀਰ ਬੁੱਧੂ ਸ਼ਾਹ ਜੀ ਕਹਿਣ ਲੱਗੇ, ਤੂੰ ਫਿਕਰ ਨਾ ਕਰ, ਤੂੰ ਵੀ ਮੁਸਲਮਾਨ, ਮੈਂ ਵੀ ਮੁਸਲਮਾਨ, ਆਪਣੇ ਘਰ ਨੂੰ ਚਲਾ ਜਾ, ਗੁਰੂ ਗੋਬਿੰਦ ਸਿੰਘ ਦਾ ਸਿਰ ਕਲਮ ਕਰਕੇ ਉਹਨਾਂ ਦਾ ਖੂਨ ਤੇਰੇ ਘਰ ਵਿੱਚ ਪਹੁੰਚਦਾ ਕਰ ਦੇਵਾਂਗਾ। ਉਸਮਾਨ ਖਾਨ ਭਰੋਸਾ ਕਰਕੇ ਚਲਾ ਗਿਆ। ਤੇ ਇਧਰੋਂ ਜਦੋਂ ਪੀਰ ਬੁੱਧੂ ਸ਼ਾਹ ਘਰ ਵਾਪਸ ਆਇਆ ਤੇ ਇਹਨੂੰ ਇਹਦੇ ਪੁੱਤ ਨੇ ਪੁੱਛਿਆ, ਬਾਪੂ ਕੀ ਗੱਲ ਆ, ਬੜਾ ਨਿਰਾਸ਼ ਲੱਗਦਾ, ਤੇਰਾ ਚਿਹਰਾ ਮੁਰਝਾਇਆ, ਕਲਗੀਧਰ ਪਾਤਸ਼ਾਹ ਜੀ ਗਏ ਨੇ ਨੰਦਾ ਦੀ ਪੁਰੀ ਵੱਲ ਨੂੰ, ਆਪਾਂ ਨੂੰ ਮਿਲ ਕੇ ਗਏ, ਤੇਰੇ ਦੁੱਖ ਦਾ ਕਾਰਨ ਕੀ ਹੈ? ਤੇ ਉਹ ਕਹਿਣ ਲੱਗਾ, ਪੁੱਤਰਾ, ਉਸਮਾਨ ਖਾਨ ਚੜ੍ਹ ਕੇ ਆਇਆ ਸੀ, ਮੈਂ ਉਹਨੂੰ ਕਿਹਾ ਕਲਗੀਧਰ ਪਾਤਸ਼ਾਹ ਜੀ ਦਾ ਸਿਰ ਕਲਮ ਕਰਕੇ ਤੇਰੇ ਕੋਲ ਭੇਜ ਦੇਵਾਂ। ਫਿਰ ਬਾਪੂ ਕੀ ਗੱਲ ਕੀ ਆ, ਅਗਲੀ ਗੱਲ ਦੱਸ। ਕਹਿਣ ਲੱਗਾ, ਪੁੱਤਰਾ, ਜੇ ਉਹਨੂੰ ਖੂਨ ਪਹੁੰਚਦਾ ਨਾ ਕੀਤਾ ਉਹਨੇ ਫਿਰ ਚੜ੍ਹਾਈ ਕਰਕੇ ਆ ਜਾਣਾ। ਹੁਣ ਪੀਰ ਬੁੱਧੂ ਸ਼ਾਹ ਜੀ ਫਿਕਰ ਵਿੱਚ ਨੇ ਤੇ ਪੁੱਤਰ ਕਹਿਣ ਲੱਗਾ, ਬਾਪੂ ਫਿਰ ਕਰੀਏ ਕੀ, ਕਿਸੇ ਮਨੁੱਖ ਦੇ ਖੂਨ ਦੀ ਲੋੜ ਹੈ, ਕਿੱਥੋਂ ਲਿਆਈਏ ਮਨੁੱਖ ਦਾ ਖੂਨ? ਤੇ ਸਾਧ ਸੰਗਤ ਜੀ ਵੇਖੀਏ ਬਾਜਾਂ ਵਾਲੇ ਨਾਲ ਕਿੰਨਾ ਪ੍ਰੇਮ ਹੈ ਇਸ ਪਰਿਵਾਰ ਦਾ। ਪੁੱਤ ਨੇ ਆਪਣੀ ਮਿਆਨ ਵਿੱਚੋਂ ਤੇਗ ਕੱਢੀ ਹੈ, ਕਹਿਣ ਲੱਗਾ, ਬਾਪੂ ਕਿੱਥੋਂ ਖੂਨ ਲੈਣ ਜਾਣਾ ਹੈ? ਇਸ ਤਰ੍ਹਾਂ ਕਰ, ਆ ਤੇਗ ਫੜ, ਮੇਰਾ ਸਿਰ ਵੱਢ ਕੇ ਤੇ ਮੇਰਾ ਖੂਨ ਪਹੁੰਚਦਾ ਕਰ। ਤੇ ਸੰਗਤ ਜੀ ਇਹ ਕੁਰਬਾਨੀ ਪੀਰ ਬੁੱਧੂ ਸ਼ਾਹ ਜੀ ਵੇਖੀਏ ਆਪਣੇ ਹੱਥਾਂ ਨਾਲ ਆਪਣੇ ਪੁੱਤ ਦਾ ਸਿਰ ਵੱਢ ਕੇ ਤੇ ਕਲਗੀਧਰ ਪਾਤਸ਼ਾਹ ਜੀ ਦੇ ਨਾਂ ਤੇ ਆਪਣੇ ਪੁੱਤਰ ਦਾ ਖੂਨ ਉਸਮਾਨ ਖਾਨ ਨੂੰ ਪਹੁੰਚਦਾ ਕੀਤਾ। ਇਹ ਇੱਕ ਬਾਪ ਵਾਸਤੇ ਸਾਧ ਸੰਗਤ ਜੀ ਕੋਈ ਤੇ ਜਵਾਨ, ਰੱਬ ਨਾ ਕਰੇ, ਜਵਾਨ ਪੁੱਤਰ ਦੀ ਅਰਥੀ ਨੂੰ ਮੋਢਾ ਬਾਪੂ ਨੂੰ ਦੇਣਾ ਪੈ ਜਾਵੇ ਨਾ ਤੇ ਡਿਪਰੈਸ਼ਨ ਵਿੱਚ ਚਲਾ ਜਾਂਦਾ ਬਾਪੂ, ਧਾਹਾਂ ਮਾਰ ਕੇ ਰੋਵੇਗਾ। ਪਰ ਵੇਖੀਏ ਪੀਰ ਬੁੱਧੂ ਸ਼ਾਹ ਦਾ ਕਿੰਨਾ ਪਿਆਰ ਹੈ ਕਲਗੀਧਰ ਪਾਤਸ਼ਾਹ ਜੀ ਦੇ ਨਾਲ। ਕਹਿਣ ਲੱਗਾ ਆਪਣੇ ਹੱਥਾਂ ਨਾਲ ਪੁੱਤ ਵੱਢ ਕੇ, ਤੇ ਜਦੋਂ ਸਾਧ ਸੰਗਤ ਜੀ ਉਸਮਾਨ ਖਾਨ ਚੈੱਕ ਕਰਵਾਇਆ ਕਿ ਇਹ ਖੂਨ ਕਲਗੀਧਰ ਪਾਤਸ਼ਾਹ ਜੀ ਦਾ ਨਹੀਂ, ਉਹ ਤੇ ਅਨੰਦਪੁਰ ਵਿੱਚ ਨੇ। ਫਿਰ ਜਦੋਂ ਚੜ੍ਹਾਈ ਕਰਕੇ ਆਇਆ, ਫਿਰ ਪੀਰ ਬੁੱਧੂ ਸ਼ਾਹ ਜੀ ਨੇ ਆਪਣੀ ਪਤਨੀ ਨਸੀਰਾ ਤੇ ਇੱਕੋ ਪੁੱਤਰ ਬਚਿਆ, ਇਹਨਾਂ ਨੂੰ ਦਿੱਲੀ ਵੱਲ ਨੂੰ ਤੋਰ ਦਿੱਤਾ। ਤੇ ਇਧਰੋਂ ਫਿਰ ਪੀਰ ਬੁੱਧੂ ਸ਼ਾਹ ਜੀ ਨੂੰ ਕੋਹ ਕੋਹ ਕੇ ਉਸ ਉਸਮਾਨ ਖਾਨ ਨੇ ਸ਼ਹੀਦ ਕੀਤਾ। ਹੁਣ।